ਹਾਂਜੀ, ਸਤਿ ਸ੍ਰੀ ਅਕਾਲ ਜੀ। KOKRI DAIRY FARMING channel ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਆਪਾਂ ਜਗਰਾਵਾਂ ਮੰਡੀ ਦੀ ਬਣਾਉਣ ਲੱਗੇ ਆ ਜੀ। ਇੱਕ ਤਾਂ ਮੀਂਹ ਬਹੁਤ ਪੈ ਰਿਹਾ ਵਾ, ਕਿਣਮਿਣ ਜੀ ਹੋਈ ਜਾਂਦੀ ਆ। ਤੇ ਪਸ਼ੂ ਵੇਖ ਲਓ ਵੀ ਮੱਝਾਂ ਆਈਆਂ ਪੂਰੀਆਂ ਹੀ, ਇਹ ਨੀਗਾ ਵੀ ਕੋਈ ਗਾਹਕ ਘਟ ਗਿਆ, ਪੂਰਾ ਗਾਹਕ ਆਇਆ ਹੋਇਆ ਵਾ। ਤੇ ਮੱਝਾਂ ਵੀ ਬਹੁਤ ਚੰਗੀਆਂ ਆਈਆਂ ਹੋਈਆਂ ਵਾ। ਆ ਦੇਖ ਸਕਦੇ ਆ ਬਈ, ਬੜੀ ਸੋਹਣੀ ਮੱਝ ਆ ਮੋਹਰਾ ਦੀ ਤੇ ਬੜਾ ਸੋਹਣਾ ਥਣ ਲੱਗਿਆ ਮੈਂਹ ਨੂੰ। ਬਾਈ ਕੀ ਮੁੱਲ ਕਰਦੇ ਆ ਜੀ ਮੈਂਹ ਦਾ ਜੀ? ਡੇਢ ਜੀ। ਠੀਕ ਹੈ ਜੀ, 1.5 ਲੱਖ ਰੁਪਈਆ ਮੁੱਲ ਆ ਜੀ ਮੈਂਹ ਦਾ। ਆਹ ਕੋਈ ਖਰੀਦ ਕੇ ਲੈ ਚੱਲਿਆ ਬਾਈ ਜੀ ਗਾਂ। ਮੱਝਾਂ ਵੀ ਚੰਗੀਆਂ ਚੰਗੀਆਂ ਆਈਆਂ ਹੋਈਆਂ ਬਾਈ ਮੰਡੀ ਤੇ। ਤੇ ਆਹ ਜਿਹੜਾ ਏਰੀਆ ਵਾ ਸਾਰਾ, ਇਹ ਤੰਬੂ ਵਪਾਰੀਆਂ ਦੇ ਹੁੰਦੇ ਆ, ਜ਼ਿਆਦਾਤਰ ਇੱਥੇ ਵਪਾਰੀ ਤਬਕਾ ਹੀ ਹੁੰਦਾ ਬੈਠਾ। ਅੱਜ ਥੋੜ੍ਹਾ ਜਿਹਾ ਮੀਂਹ ਪੈ ਰਿਹਾ, ਮੌਸਮ ਖਰਾਬ ਆ, ਤਾਂ ਕਰਕੇ ਲੇਟ ਹੋਈ ਆ ਮੰਡੀ ਸ਼ੁਰੂ। ਚੰਗੀਆਂ ਚੰਗੀਆਂ ਮੱਝਾਂ ਵੀ ਚੰਗੀਆਂ ਬਹੁਤ ਆਈਆਂ ਹੋਈਆਂ ਵਿੱਚ। ਆਹ ਦੇਖ ਸਕਦੇ ਹੋ ਬਾਈ ਝੋਟੀਆਂ। ਤੇ ਸੌਦੇ ਤਕਰੀਬਨ ਹਜੇ ਵਿੱਚ ਹੋਈ ਵੀ ਜਾਂਦੇ ਆ ਤੇ ਨਹੀਂ ਵੀ ਹੁੰਦੇਗੇ। ਤੇ ਬਹੁਤ ਲੋਕ ਪਸ਼ੂ ਵੇਚ ਰਹੇ ਆ ਬਾਈ। ਮੰਡੀ 'ਚ ਆ ਕੇ ਪਤਾ ਲੱਗਦਾ ਵੀ ਕਿੰਨਾ ਪਸ਼ੂ ਵਿਕਣ ਲਈ ਆਉਂਦਾ ਵਾ। ਤੇ ਜਿਸ ਹਿਸਾਬ ਨਾਲ ਅੱਜ ਮੀਂਹ ਪੈ ਰਿਹਾ ਸੀ, ਉਸ ਹਿਸਾਬ ਨਾਲ ਇਕੱਠ ਬਹੁਤ ਆ ਮੰਡੀ 'ਚ। ਲੱਗਦਾ ਸੀਗਾ ਵੀ ਇਕੱਠ ਨਹੀਂ ਹੋਣਾ, ਪਰ ਇਕੱਠ ਬਹੁਤ ਆ ਮੰਡੀ 'ਚ। ਤੇ ਚੰਗੀਆਂ ਚੰਗੀਆਂ ਮੱਝਾਂ ਦੇਖਣ ਨੂੰ ਮਿਲ ਰਹੀਆਂ ਅੱਜ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸੂਆ ਬਹੁਤ ਪੈਂਦਾ ਵਾ ਤੇ ਬਹੁਤ ਚੰਗੀਆਂ ਮੱਝਾਂ ਵੀ ਆ ਜਾਂਦੀਆਂ ਵਾ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਏਰੀਆ ਬਾਈ ਜੀ ਆਪਣਾ? ਆਹ ਦੇਖੋ ਬਾਈ ਜੀ ਮੱਝ, ਆਪਾਂ ਪੁੱਛ ਕੇ ਦੱਸਦੇ ਹਾਂ ਬਾਈ ਹੁਣਾਂ ਨੂੰ ਵੀ ਕਿੱਥੋਂ ਆਈ ਆ ਮੈਂਹ। ਤੇ ਹੋਰ ਬਾਈ ਕੀ ਹਾਲ ਆ ਜੀ? ਕੀ ਮੁੱਲ ਕਰਦੇ ਬਾਈ ਮੈਂਹ ਦਾ? ਮੌਕੇ ਤੇ ਜੀ। ਠੀਕ ਆ ਵੀਰ ਜੀ। ਦੇਖੋ ਜੀ ਬਾਈ ਹੁਣੀ ਕਹਿੰਦੇ ਵੀ ਜਦੋਂ ਕੋਈ ਗਾਹਕ ਲੱਗੂਗਾ ਤੇ ਮੌਕੇ ਤੇ ਮੁੱਲ ਕਰਾਂਗੇ। ਤੇ ਵਪਾਰੀ ਆ ਬਾਈ ਹੁਣੀ। ਤੇ ਆਹ ਵੀ ਝੋਟੀ ਬਾਈ ਬਹੁਤ ਚੰਗੀ ਖੜੀ ਆ। ਠੰਡ ਕਰਕੇ ਪਸ਼ੂ ਆਪਾਂ ਨੂੰ ਪਤਾ ਹੀ ਆ ਵੀ ਠੰਡ 'ਚ ਅੱਧਾ ਰਹਿ ਜਾਂਦਾ ਪਸ਼ੂ ਸਫ਼ਰ 'ਚ ਆ ਕੇ, ਹਨਾ। ਤੇ ਬਾਕੀ ਚੰਗੇ ਬਾਡੀ ਦੀਆਂ ਵਾ। ਜਗਰਾਵਾਂ ਮੰਡੀ ਤੇ ਮੱਝਾਂ ਬਹੁਤ ਚੰਗੀਆਂ ਹੁੰਦੀਆਂ ਬਾਈ, ਇਹ 'ਚ ਕੋਈ ਸ਼ੱਕ ਨਹੀਂ। ਤੇ ਅੱਜ ਹਾਲਾਤ ਵੇਖ ਲਓ ਮੰਡੀ ਦੇ ਵੀ ਕੀ ਕੀ ਬਣੇ ਪਏ ਆ। ਤੇ ਪਰ ਫੇਰ ਵੀ ਮਤਲਬ ਇਕੱਠ ਵੇਖਣ ਵਾਲਾ ਹੀ ਆ, ਬਹੁਤ ਲੋਕ ਆਏ ਹੋਏ ਆ।
ਇੱਕ ਬਾਈ ਆ ਮੇਲੇ 'ਚ ਬੂਰੀ ਕੱਟੀ ਆ ਤੇ ਬੜੀ ਸੋਹਣੀ ਲੱਗੀ ਆਪਾਂ ਨੂੰ ਕੱਟੀ ਯਾਰ, ਬੂਰੇ ਰੰਗ ਦੀ। ਜਿਹੜੇ ਕਈ ਚਾਹਵਾਨ ਸੱਜਣ ਹੁੰਦੇ ਬੂਰੇ ਰੰਗ ਦੀ ਕੱਟੀ ਖਰੀਦ ਦਿੰਦੇ ਹਨਾ। ਤੇ ਆ ਹੈ ਤਾਂ ਹਾਲਾਤ ਮਾੜੇ ਹੀ ਆ ਥੱਲੇ ਚਿੱਕੜ ਚੁੱਕੜ 'ਚ, ਤੇ ਆਪਾਂ ਫੇਰ ਵੀ ਕੋਸ਼ਿਸ਼ ਕਰਦੇ ਆ ਵੀ ਵਧੀਆ ਵੀਡੀਓ ਬਣ ਸਕੇ। ਬਾਈ ਕਿੰਨੇ ਦੰਦ ਆ ਕੱਟੀ? ਖੀਰੀ ਆ। ਤੇ ਕੀ ਵੀਰੇ ਮੁੱਲ ਮੱਲ ਕਰਦੇ ਇਹਦਾ?
ਮੁੱਲ ਵੀਰੇ 40,000 ਰੁਪਏ।
40,000 ਰੁਪਈਆ। ਤੇ ਬਾਈ ਛੱਡਣੀ ਕਿੱਥੋਂ ਦੀ, ਜੈਸ ਨੋ ਕਿੱਥੋਂ ਤੱਕ ਆ?
ਆ 1000 ਖੰਡ ਵੀਰੇ, ਮਾਣ ਤਾਣ।
ਮਾਣ ਤਾਣ ਹੀ ਹੋਊਗਾ। ਠੀਕ ਆ, ਕੱਟੀ ਬਹੁਤ ਚੰਗੀ ਆ ਜੀ, ਕੱਟੀ ਵੇਖ ਸਕਦੇ ਹੋ ਤੁਸੀਂ। ਠੀਕ ਆ, ਘਰੇ ਪਾਲੀ ਆ ਬਾਈ?
ਸ਼ੌਂਕ ਨਾਲ ਪਾਲੀ।
ਸ਼ੌਂਕ ਨਾਲ ਪਾਲੀ ਆ ਬਾਈ ਕਹਿੰਦਾ ਘਰੇ ਹੀ। ਤੇ 40,000 ਮੁੱਲ ਕੀਤਾ ਜੀ ਬਾਈ ਨੇ, ਤੇ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ ਵਿੱਚੋਂ। ਤੇ ਕੱਟੀ ਬਹੁਤ ਚੰਗੀ ਆ ਜੀ, ਕਿਸੇ ਨੇ ਸ਼ੌਕੀਨ ਬੰਦੇ ਨੇ ਖਰੀਦਣੀ ਹੋਵੇ ਹਨਾ। ਤੇ ਬਾਕੀ ਇੱਥੇ ਵਿਕ ਜਾਣੀ ਹੈ ਇਹ ਮੰਡੀ 'ਚ। ਤੇ ਬਾਈ ਆਪਣਾ ਨੰਬਰ ਕੀ ਆ ਕਿ ਜੇ ਕਿਸੇ ਸੱਜਣ ਨੇ ਖਰੀਦਣੀ ਹੋਵੇ?
ਬਾਈ 88721।
88721।
66380।
66380। ਕਿਹੜਾ ਪਿੰਡ ਆ ਬਾਈ?
ਜੌਲਾਂ ਪਿੰਡ ਆ ਬਾਈ।
ਜੈਲਾ ਜੌਲਾਂ, ਰਾਏਕੋਟ ਦੇ ਕੋਲ। ਠੀਕ ਆ ਬਾਈ ਜੀ, 5 ਕਿਲੋਮੀਟਰ ਤੇ ਰਾਏਕੋਟ ਤੋਂ ਜੌਲਾਂ ਪਿੰਡ ਆ ਜੀ। ਤੇ ਕਿਸੇ ਸੱਜਣ ਨੇ ਖਰੀਦਣੀ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦਾ, ਨੰਬਰ ਆਪਾਂ ਵਿੱਚ ਦੇਤਾ ਵਾ। ਤੇ ਆਹ ਬਾਈ ਜੀ ਗਾਵਾਂ ਵਾਲਾ, ਜਿੱਥੇ ਗਾਵਾਂ ਹੁੰਦੀਆਂ ਵਾ ਹਨਾ, ਬਹੁਤ ਚੰਗੀਆਂ ਚੰਗੀਆਂ ਬਾਈ ਗਾਵਾਂ ਹੁੰਦੀਆਂ ਇੱਥੇ ਜਗਰਾਵਾਂ ਏਰੀਏ ਦੇ ਵਿੱਚ। ਤੇ ਇੱਥੇ ਤਕਰੀਬਨ ਜ਼ਿਆਦਾਤਰ ਵਪਾਰੀ ਬੰਦੇ ਹੀ ਆਉਂਦੇ ਗਾਈਆਂ ਵਾਲੇ। ਚੰਗੀਆਂ ਗਾਈਆਂ ਹੁੰਦੀਆਂ ਵਾ, ਚੰਗੇ ਦੁੱਧ ਵਾਲੀਆਂ। ਤੇ ਆਪਾਂ ਬਾਈ ਮੁੱਲ ਨਹੀਂ ਪੁੱਛਦੇ ਕਿਉਂਕਿ ਕਈ ਵਾਰ ਹਨਾ ਕੋਈ ਵਿੱਚ ਹੁੰਦੇ ਆ, ਰਾਜ ਹੁੰਦੇ ਆ, ਕਿਸੇ ਨੇ ਨਹੀਂ ਦੱਸਣਾ ਹੁੰਦਾ ਮੁੱਲ, ਕਿਸੇ ਨੇ ਗਾਂਹ ਹਨਾ ਪਸ਼ੂ ਵੇਚਣਾ ਹੁੰਦਾ ਵਾ, ਤੇ ਕਈ ਸੱਜਣ ਮੁੱਲ ਦੱਸਦੇ ਵੀ ਨਹੀਂਗੇ। ਤੇ ਬਹੁਤ ਚੰਗੀਆਂ ਚੰਗੀਆਂ ਗਾਈਆਂ ਆਉਂਦੀਆਂ ਇੱਥੇ। ਆ ਜਰਸੀ ਗਾਂ ਵੀ ਖੜੀ ਆ, ਵੇਖ ਲਓ ਆਪਦੀ ਸਮਝ ਮੁਤਾਬਕ ਬਾਈ। ਤੇ ਚੰਗੀਆਂ ਗਾਈਆਂ ਹੁੰਦੀਆਂ ਜਾਣੀ ਦੀ ਇੱਥੇ। ਆ ਵੱਛੀਆਂ ਖੜੀਆਂ ਵਿੱਚ ਬਾਈ, ਲੋਟ ਹੀ ਖੜਾ ਸਾਰਾ ਵੱਛੀਆਂ ਦਾ। ਤੇ ਹੁਣ ਮੀਂਹ ਹਟ ਗਿਆ ਤਕਰੀਬਨ, ਹੁਣ ਇਕੱਠ ਵੀ ਵੱਧ ਗਿਆ ਵਾ ਇੱਥੇ। ਤਕਰੀਬਨ ਤਕਰੀਬਨ ਬਾਈ ਸਾਰੀਆਂ ਹੀ ਵੱਛੀਆਂ ਨੇ ਇੱਥੇ, ਚੰਗੀਆਂ ਗਾਈਆਂ ਵਹਿੜਾਂ ਸਾਰੀਆਂ ਚੰਗੀਆਂ ਹੀ ਹੁੰਦੀਆਂ ਵਾ ਇੱਥੇ ਜਗਰਾਵਾਂ ਏਰੀਏ ਦੇ ਵਿੱਚ। ਆਹ ਵੇਖੋ ਇੱਕ ਬੜੀ ਸੋਹਣੀ ਯਾਰ ਚਿੱਟੇ ਪ੍ਰਿੰਟ ਦੇ ਵਿੱਚ ਵੇਖੋ ਵੱਛੀ ਹੈ, ਬੜੀ ਚੰਗੀ ਬਣੀ ਹੋਈ ਆ, ਬਹੁਤ ਚੰਗੀ ਬਣੀ ਹੋਈ ਆ। ਤੇ ਬਾਈ ਕਿਸੇ ਸੱਜਣ ਨੇ ਨਾ ਕੱਟੀਆਂ ਵੀ ਲੈਣੀਆਂ ਹੋਣ ਨਾ। ਹਾਂਜੀ, ਤੇ ਆਹ ਸਾਈਡ ਜਿਹੜੀ ਵੱਛੀਆਂ ਹੁੰਦੀਆਂ ਵਾ ਹਨਾ, ਤੇ ਜਿਹੜੇ ਸੱਜਣ ਭਰਾ ਵੱਛੀਆਂ ਦੇ ਸ਼ੌਕੀਨ ਆ ਤੇ ਬਾਈ ਇੱਥੋਂ ਆ ਕੇ ਵੱਛੀਆਂ ਖਰੀਦ ਲਿਆ ਕਰੋ। ਬੜੀਆਂ ਸੋਹਣੀਆਂ ਸੋਹਣੀਆਂ ਵੱਛੀਆਂ ਇੱਥੇ ਮਿਲਦੀਆਂ ਵਾ, ਆਪਾਂ ਚੈਨਲਾਂ ਤੇ ਵੇਖਦੇ ਹੀ ਰਹਿੰਦੇ ਆ ਹਨਾ। ਤੇ ਜਿਹੜੇ ਸੱਜਣ ਆ ਸਕਦੇ ਆ ਜਗਰਾਵਾਂ ਮੰਡੀ ਤੇ ਗਾਵਾਂ ਦੀ ਮੰਡੀ ਬੜੀ ਮਸ਼ਹੂਰ ਆ। ਇਹ ਵੱਛੀਆਂ ਬੁੱਛੀਆਂ ਇੱਥੇ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਵਾ, ਜਿਹੜੀ ਉਮਰ ਦੀਆਂ ਮਰਜ਼ੀ ਖਰੀਦੋ ਵੱਛੀਆਂ, ਬਹੁਤ ਚੰਗੀਆਂ ਚੰਗੀਆਂ ਵੱਛੀਆਂ ਆਉਂਦੀਆਂ ਵਾ।
ਖੀਰੀ ਹੈ ਜੀ ਇਹ ਵੱਛੀ? ਖੀਰੀ ਹੈ, ਠੀਕ ਹੈ। ਕੀ ਮੁੱਲ ਕਰਦੇ ਬਾਈ ਇਹਦਾ? 32,000 ਰੁਪਈਆ ਜੀ। ਠੀਕ ਆ ਜੀ, 32,000 ਰੁਪਈਆ ਮੁੱਲ ਆ ਜੀ ਇਹਦਾ ਜੀ, ਦੇਖ ਸਕਦੇ ਹੋ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਬਾਈ। ਇਕੱਠ ਭੀੜ ਜ਼ਿਆਦਾ ਹੁੰਦੀ ਇੱਥੇ ਰਿੰਗ ਦੇ ਵਿੱਚ ਇਹ, ਤੇ ਇੱਥੇ ਥੋੜ੍ਹਾ ਜਿਹਾ ਫਿਰ ਆਹ ਦੇਖ ਲਓ ਬਾਈ, ਕੋਈ ਵੀ ਸ਼ੌਕੀਨ ਬੰਦਾ ਵਾ ਨਾ ਵੱਛੀਆਂ ਖਰੀਦਣ ਦਾ, ਤੇ ਇੱਥੇ ਜਗਰਾਵਾਂ ਮੰਡੀ 'ਤੇ ਆ ਜਾਇਆ ਕਰੋ। ਤੇ ਇੱਥੇ ਬਹੁਤ ਵੱਛੀਆਂ ਆ ਜਾਂਦੀਆਂ ਵਾ, ਚੰਗੀਆਂ ਚੰਗੀਆਂ ਵੱਛੀਆਂ ਵੀ ਆ ਜਾਂਦੀਆਂ, ਕਿਉਂਕਿ ਲੁਧਿਆਣਾ ਏਰੀਆ ਵਾ, ਇੱਧਰ HF ਗਾਵਾਂ ਦਾ ਜ਼ਿਆਦਾ ਇਹ ਏਰੀਆ ਵਾ, ਤੇ ਇੱਧਰੋਂ ਜ਼ਿਆਦਾ ਚੰਗੀਆਂ ਵੱਛੀਆਂ ਮਿਲ ਜਾਂਦੀਆਂ ਵਾ। ਦੇਖੋ ਜੀ, ਸੌਦੇ ਵੀ ਹੋਈ ਜਾਂਦੇ ਆ ਵਿੱਚ ਹਨਾ, ਤੇ ਆ ਛੋਟੀਆਂ ਵੱਛੀਆਂ ਵੀ ਆ, ਬਹੁਤ ਚੰਗੀਆਂ ਵੱਛੀਆਂ ਵੀ ਵਿੱਚ ਹੁੰਦੀਆਂ ਜੀ। ਤੇ ਹੁਣ ਤੁਹਾਨੂੰ ਆਪਾਂ ਉਧਰ ਗਾਈਆਂ ਵੀ ਦਿਖਾਵਾਂਗੇ, ਤੇ ਆ ਵਿਚਾਲੇ ਵੱਛੀਆਂ ਵਾਲਾ ਪੈਣ ਹੁੰਦਾ ਇਹ ਸਾਰਾ। ਅੱਜ ਹਾਲ ਬਹੁਤ ਬੁਰਾ ਬਾਈ, ਚੱਕੜ ਹੀ ਚੱਕੜ ਹੋਇਆ ਪਿਆ ਮੰਡੀ ਚਾਰੇ ਪਾਸੇ। ਤੇ ਇੱਕ ਬਾਈ ਹੋਰ 22 ਤਰੀਕ ਨੂੰ ਨਾ ਜਗਰਾਵਾਂ 'ਚ, ਅੱਜ ਦਾ 23 ਤਰੀਕ ਆ, ਤੇ ਹਰੇਕ 22 ਮਹੀਨੇ ਦੀ 22 ਤਰੀਕ ਨੂੰ ਕੱਟੀਆਂ ਦੀ ਕਾਟੂ ਮਾਲ ਦੀ ਵੀ ਮੰਡੀ ਲੱਗਦੀ ਆ ਬਾਹਰਲੀ ਸਾਈਡ। ਅੱਜ ਹੈ ਨਹੀਂ ਸੀ ਕਾਟੂ ਮਾਲ, ਕਿਉਂਕਿ ਮੀਂਹ ਪੈਂਦਾ ਕਰਕੇ ਲੱਦ ਕੇ ਲੈ ਗਏ ਹਨਾ ਉਹ। ਤੇ ਬਹੁਤ ਵਧੀਆ ਵਧੀਆ ਚੰਗੀਆਂ ਚੰਗੀਆਂ ਕੱਟੀਆਂ ਵੀ ਆਉਂਦੀਆਂ ਵਾ। ਕੱਲ੍ਹ ਸਾਥੋਂ ਆਇਆ ਨਹੀਂ ਗਿਆ ਤੇ ਅਸੀਂ ਦਿਖਾ ਵੀਡੀਓ ਬਣਾਈ ਨਹੀਂ ਗਈ ਗੀ, ਤੇ ਅਗਲੀ ਵਾਰ ਜ਼ਰੂਰ 22 ਤਰੀਕ ਨੂੰ ਵੀ ਵੀਡੀਓ ਕਾਟੂ ਮਾਲ ਦੀ ਬਣਾਇਆ ਕਰਾਂਗੇ। ਤੇ ਹਾਲ ਬਹੁਤ ਮਾੜੇ ਆ ਬਾਈ ਅੱਜ, ਚੱਕੜ ਹੀ ਚੱਕੜ ਆ ਚਾਰੇ ਪਾਸੇ, ਆਹ ਹਾਲ ਹੋਏ ਪਏ ਬਾਈ ਅੱਜ ਮੰਡੀ 'ਚ। ਤੇ ਪਰ ਫੇਰ ਵੀ ਤਕਰੀਬਨ ਬਹੁਤ ਗਾਹਕ ਲੱਗਿਆ ਹੋਇਆ ਵਾ, ਸੌਦੇ ਹੋਈ ਵੀ ਜਾਂਦੇ ਆ। ਤੇ ਇੱਧਰ ਸਾਈਡ ਵੀ ਬਾਈ ਗਾਈਆਂ ਬਹੁਤ ਚੰਗੀਆਂ ਖੜੀਆਂ, ਤੁਹਾਨੂੰ ਦਿਖਾਉਂਦੇ ਆ। ਇਹ ਸਾਈਡ ਜਿਵੇਂ ਆਮ ਲੋਕ ਜਿਹੜੇ ਘਰਾਂ 'ਚੋਂ ਪਸ਼ੂ ਲਿਆਉਂਦੇ ਆ ਹਨਾ, ਤੇ ਉਹ ਹੁੰਦੇ ਆ। ਚੰਗੀਆਂ ਚੰਗੀਆਂ ਬਾਈ ਗਾਈਆਂ ਵਾ ਤਕਰੀਬਨ, ਚੰਗੀਆਂ ਚੰਗੀਆਂ, ਕੋਈ ਸ਼ੱਕ ਨਹੀਂ ਇਹਦੇ 'ਚ, ਕਿਉਂਕਿ ਏਰੀਆ ਹੀ ਇਹ HF ਗਾਈਆਂ ਦਾ ਏਰੀਆ ਵਾ, ਲੁਧਿਆਣਾ ਏਰੀਆ ਵਾ। ਬਾਕੀ PDFA ਦਾ ਮੇਲਾ ਲੱਗਦਾ ਮੰਡੀ 'ਚ ਹਨਾ, ਤੇ ਉਸ ਚੀਜ਼ ਦਾ ਵੀ ਬਹੁਤ ਫਰਕ ਆ ਇਸ ਸਾਈਡ ਨੂੰ। ਤੇ ਇੱਧਰ ਸਾਈਡ ਦੇਖੋ ਬਾਈ, ਚੰਗੀਆਂ ਚੰਗੀਆਂ ਗਾਈਆਂ ਬਾਈ ਆਈਆਂ ਹੋਈਆਂ ਵਾ। ਇੱਕ ਆ ਬੂਰੀ ਮੱਝ ਖੜੀ ਆ ਬਾਈ ਵਿੱਚ, ਬੜੀ ਚੰਗੀ ਆ, ਬੱਚਾ ਵੀ ਬੂਰਾ ਵਾ। ਤੇ ਕੋਈ ਹੈ ਨਹੀਂ ਇੱਥੇ ਮੁੱਲ ਪੁੱਛਣ ਨੂੰ ਜਾਂ ਪਿੰਡ ਪੁੱਛਣ ਨੂੰ, ਐਡਰੈਸ ਪੁੱਛਣ ਨੂੰ, ਨਹੀਂ ਆਪਾਂ ਪੁੱਛ ਕੇ ਦੱਸ ਦਿੰਦੇ। ਬਹੁਤ ਸੋਹਣੀ ਆ, ਥੱਲੇ ਦੀ ਵੀ ਬਹੁਤ ਸੋਹਣੀ ਆ।